ED ਤਿੰਨ ਵਾਰੀ ਸੰਮਣ ਭੇਜ ਚੁੱਕੀ ਹੈ ਔਰ ਅਰਵਿੰਦ ਕੇਜਰੀਵਾਲ ਜੀ ਪੇਸ਼ ਨਹੀਂ ਹੋਏ, ਪਰ ਅਰਵਿੰਦ ਕੇਜਰੀਵਾਲ ਜੀ ਹਰ ਵਾਰ ਉਸ ਨੋਟਿਸ ਦੀ ਰਿਪਲਾਈ ਦੇ ਰਹੇ। ਅਰਵਿੰਦ ਕੇਜਰੀਵਾਲ ਜੀ ਉਹਦਾ ਜਵਾਬ ਮੰਗ ਰਹੇ, ਉਹ ਜਵਾਬ ਕਿਉਂ ਨਹੀਂ ਦਿੰਦੇ? ਨੋਟਿਸ ਦੇ ਰਹੇ ਆ, ਸਿਰਫ ਇੱਕ ਰੂਟੀਨ 'ਚ ਨੋਟਿਸ ਦੇ ਦਿੰਦੇ ਆ। ਜੋ ਸ਼ੰਕਾ ਹੈ ਕੇਜਰੀਵਾਲ ਦੀ ਜਾਂ aam aadmi party ਦੀ ਸ਼ੰਕਾ ਹੈ, ਬਿਲਕੁਲ ਉਹ ਇਲੈਕਸ਼ਨ ਤੋਂ ਪਹਿਲਾਂ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਜਿਵੇਂ ਸੰਜੇ ਸਿੰਘ, ਜਿਵੇਂ ਉਹਨਾਂ ਦੇ ਬਾਕੀ ਸਾਥੀ ਉਹ ਅੰਦਰ ਕੀਤੇ ਹੋਏ ਹੈ, ਬਿਨਾਂ ਕਿਸੇ ਸਬੂਤ ਤੋਂ, ਕੋਈ ਰਿਕਵਰੀ ਨਹੀਂ ਹੋਈ ਉਹਨਾਂ ਕੋਲੋਂ, ਸਿਰਫ ਅੰਦਰ ਹੈ। ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਸਿਰਫ ਅੰਦਰ ਰੱਖਣਾ ਚਾਹੁੰਦੇ ਆ, ਕਿਉਂਕਿ ਅੱਜ aam aadmi party national party ਬਣੀ। ਮੇਰੇ ਤੇ ਕੋਈ ਇਲਜ਼ਾਮ ਹੈ, ਉਹਦਾ ਲਿਖਿਆ ਜਾਊਗਾ ਕਿ ਭਾਈ ਤੇਰੇ ਖਿਲਾਫ ਇਹ ਇਲਜ਼ਾਮ ਹੈ, ਅਸੀਂ ਪੁੱਛਗਿੱਛ ਕਰਨਾ ਚਾਹੁੰਦੇ ਹਾਂ। ਪਰ ਉਹਨਾਂ ਨੇ ਕਦੇ ਵੀ ਇਲਜ਼ਾਮ ਦਿਖਾ ਕੇ ਨੋਟਿਸ ਨਹੀਂ ਦਿੱਤੇ ਔਰ ਸਿਰਫ ਬੁਲਾ ਕੇ ਬਾਅਦ ਚ ਅਰੈਸਟ ਪਾ ਦਿੰਦੇ। ਇਹ ਚੌਂਕੜੀ ਸਾਰੀ ਜਿਹੜੀ ਹੈਗੀ, ਹੁਣ ਅਰਵਿੰਦ ਕੇਜਰੀਵਾਲ ਕੱਦ ਕੱਢੀ ਖੜਿਆ, ਉਹ ਅੰਦਰ ਹੈ ਨਾ, ਉਹ ਵੀ bjp ਦੇ ਅਗੇਂਸਟ ਸੀਗੇ, ਉਹ bjp 'ਚ ਸ਼ਾਮਲ ਨਹੀਂ ਹੋਏ। ਉਹਨਾਂ ਤੇ ਇੱਕ ਦਬਾਅ ਪਾਇਆ ਗਿਆ ਸੀਗਾ ਕਿ bjp 'ਚ ਸ਼ਾਮਲ ਹੋ, ਉਹ ਸਾਫ਼ ਹੋ ਜਾਂਦੇ, ਲੇਕਿਨ ਉਹਨਾਂ ਨੇ ਸਾਫ਼ ਇਨਕਾਰ ਕੀਤਾ। ਉਹਨਾਂ ਨੇ ਓਨੈਸਟੀ ਨੂੰ ਤਰਜੀਹ ਦਿੱਤੀ ਹੈ, ਇਸ ਕਰਕੇ ਵਿਚਾਰੇ ਅੰਦਰ ਹੈ। ED ਜਿਹੜੀ ਹੈਗੀ ਹੈ ਉਹ ਇੱਕ ਡਰਾਮਾ ਕਰੂਗੀ, ਕੁਐਸਚਨ ਬਣਾ ਕੇ ਆਪਣੇ ਐ ਜੀ ਐ ਜੀ, ਉਸ ਤੋਂ ਬਾਅਦ ਉਹਨਾਂ ਨੇ ਕਹਿਣਾ ਜੀ ਇਹਨਾਂ ਨੂੰ ਅੰਦਰ ਦੇ ਦਿਓ। ਬਿਲਕੁਲ, ਕਿਉਂਕਿ ਇੱਕ ਘਪਲਾ ਬਣਾਤਿਆ, ਸ਼ਰਾਬ ਘਪਲਾ ਹੈ ਜੀ, ਉਹਦੇ 'ਚ ਰਿਕਵਰੀ ਤਾਂ ਦਿਖਾਓ ਕਿਹਦੇ ਕੋਲੋਂ, ਪੈਸਾ ਕਿੱਥੇ ਗਿਆ।
Aam Aadmi Party ਸੁਪਰੀਮੋ ਅਰਵਿੰਦ ਕੇਜਰੀਵਾਲ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਇਸ ਵਿੱਚ ਇਸ ਵੇਲੇ। ਤਾਂ ਗੱਲਾਂ ਇਹ ਚੱਲ ਰਹੀਆਂ ਨੇ ਕਿ ED ਵੱਲੋਂ ਉਹਨਾਂ ਨੂੰ ਕਦੇ ਵੀ ਜਿਹੜੀ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ। ਸੋ ਅਰਵਿੰਦ ਕੇਜਰੀਵਾਲ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਸਿਰਫ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਨਾ ਹੋਏ ਉਹਨਾਂ ਵੱਲੋਂ ਤਾਂ ਉਹਨਾਂ ਨੂੰ ਇਹ ਜੇਲ੍ਹ 'ਚ ਭੇਜਣ ਦੀ ਸਾਜ਼ਿਸ਼ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਹੈ। ਤੁਹਾਡਾ ਕੀ ਕਹਿਣਾ ਇਸ ਤੇ?
ਦੇਖੋ, ED ਤਿੰਨ ਵਾਰੀ ਸੰਮਣ ਭੇਜ ਚੁੱਕੀ ਹੈ ਔਰ ਅਰਵਿੰਦ ਕੇਜਰੀਵਾਲ ਜੀ ਪੇਸ਼ ਨਹੀਂ ਹੋਏ, ਪਰ ਅਰਵਿੰਦ ਕੇਜਰੀਵਾਲ ਜੀ ਹਰ ਵਾਰ ਉਸ ਨੋਟਿਸ ਦੀ ਰਿਪਲਾਈ ਦੇ ਰਹੇ ਹੈ। ਔਰ ਜੇਕਰ ਅਸੀਂ ਲੀਗਲ ਵਿਊ ਨਾਲ ਦੇਖੀਏ ਤਾਂ ਉਹ ਨੋਟਿਸ ਇਲੀਗਲ ਹੈ। ਅਰਵਿੰਦ ਕੇਜਰੀਵਾਲ ਜੀ ਉਹਦਾ ਜਵਾਬ ਮੰਗ ਰਹੇ, ਉਹ ਜਵਾਬ ਕਿਉਂ ਨਹੀਂ ਦਿੰਦੇ? ਨੋਟਿਸ ਦੇ ਰਹੇ ਆ, ਸਿਰਫ ਇੱਕ ਰੂਟੀਨ 'ਚ ਨੋਟਿਸ ਦੇ ਦਿੰਦੇ ਆ। ਉਹ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੇ ਲਿਖਿਆ ਕਿ I am not appearing, ਕਿਉਂਕਿ ਇਹ ਨੋਟਿਸ ਜਿਹੜਾ ਹੈਗਾ ਇਲੀਗਲ ਹੈ, ਉਹ ਬਕਾਇਦਾ ਲਿਖ ਰਹੇ ਆ ਇਹਦੇ ਬਾਰੇ ਉਹਨਾਂ ਨੂੰ, ਉਹ ਕਿਉਂ ਨਹੀਂ ਉਸ ਨੋਟਿਸ ਤੋਂ ਅਗਲੇ ਨੋਟਿਸ 'ਤੇ ਜਵਾਬ ਦਿੰਦੇ ਵੀ ਇਹ ਲੀਗਲ ਹੈ ਜਾਂ ਕਿਵੇਂ ਹੈ? ਉਹ ਕੁਛ ਨਹੀਂ, ਸਿਰਫ ਨੋਟਿਸ। ਨੋਟਿਸ ਕੀ ਹੈ ਕਿ ਪ੍ਰੈਸ਼ਰਾਈਜ਼ ਕਰਨਾ, ਸਿਰਫ ਅਰਵਿੰਦ ਕੇਜਰੀਵਾਲ ਜੀ ਨੂੰ ਪ੍ਰੈਸ਼ਰਾਈਜ਼ ਕਰ ਕੀਤਾ ਜਾ ਰਿਹਾ ਕਿ ਉਹ ਜਿਹੜਾ ਉਹਨਾਂ ਦਾ ਚੋਣ ਮੈਨੀਫੈਸਟੋ ਹੈ ਉਸ ਤੋਂ ਪਿੱਛੇ ਹੋ ਜਾਣ।
ਹੋਰ ਇਹ ED ਦੇ ਨੋਟਿਸ ਔਰ ਜੋ ਸ਼ੰਕਾ ਹੈ ਕੇਜਰੀਵਾਲ ਦੀ ਜਾਂ aam aadmi party ਦੀ ਸ਼ੰਕਾ ਹੈ, ਬਿਲਕੁਲ ਉਹ ਇਲੈਕਸ਼ਨ ਤੋਂ ਪਹਿਲਾਂ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਜਿਵੇਂ ਸੰਜੇ ਸਿੰਘ, ਜਿਵੇਂ ਉਹਨਾਂ ਦੇ ਬਾਕੀ ਸਾਥੀ ਉਹ ਅੰਦਰ ਕੀਤੇ ਹੋਏ ਹੈ, ਬਿਨਾਂ ਕਿਸੇ ਸਬੂਤ ਤੋਂ, ਕੋਈ ਰਿਕਵਰੀ ਨਹੀਂ ਹੋਈ ਉਹਨਾਂ ਕੋਲੋਂ, ਸਿਰਫ ਅੰਦਰ ਹੈ। ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਸਿਰਫ ਅੰਦਰ ਰੱਖਣਾ ਚਾਹੁੰਦੇ ਆ, ਕਿਉਂਕਿ ਅੱਜ aam aadmi party national party ਬਣੀ ਹੈ। ਜਿਹੜੀ ਬਹੁਤ ਪਿੱਛੇ ਸੀਗੀ ਪਾਰਟੀ, ਅੱਜ ਉਹ ਨੈਸ਼ਨਲ ਪਾਰਟੀ ਹੈ।
ਅਰਵਿੰਦ ਕੇਜਰੀਵਾਲ ਦਾ ਵੀਡੀਓ ਦੇ ਵਿੱਚ ਇਹ ਕਹਿ ਰਹੇ ਆ, ਕਹਿੰਦੇ ਜਿਹੜਾ ਸੰਮਨ ਉਹਨਾਂ ਨੇ ਭੇਜਿਆ ਸੀਗਾ, ਕਹਿੰਦੇ ਗੈਰ ਕਾਨੂੰਨੀ ਹੈ। ਅ, ਤੁਸੀਂ ਇੱਕ ਅ, ਆਮ ਜੀ ਭਾਸ਼ਾ 'ਚ ਕਿਸ ਤਰ੍ਹਾਂ ਸਮਝਾਓਗੇ ਲੋਕਾਂ ਨੂੰ?
ਦੇਖੋ, ਗੈਰ ਕਾਨੂੰਨੀ ਇਹਦਾ ਹੈਗਾ ਕਿ ਕੋਈ ਨਾ ਤਾਂ ਉਹ ਉਹਨਾਂ ਦੇ ਖਿਲਾਫ ਐਵੀਡੈਂਸ ਭੇਜ ਰਹੇ ਆ, ਡਾਕੂਮੈਂਟਰੀ ਐਵੀਡੈਂਸ ਚਾਹੀਦੀ ਹੈ ਨਾ ਵੀ ਤੇਰੇ ਖਿਲਾਫ ਇਹ ਇਹ ਐਲੀਗੇਸ਼ਨ ਹੈ। ਕੋਈ ਐਲੀਗੇਸ਼ਨ ਨਹੀਂ, ਖਿਲਾਫ ਕੋਈ ਨਹੀਂ, ਪੇਸ਼ ਹੋ ਕੇ ਉਹ ਘਪਲੇ ਬਾਰੇ ਬੁਲਾ ਰਹੇ ਆ ਜੀ। ਇੱਕ ਗੋਲ ਜਿਹੀ ਗੱਲ ਕਰ ਦੇਣੀ। ਪਰਸਨਲੀ ਪਰਸਨਲੀ ਜਿਹੜੇ ਕਿਸੇ ਬੰਦੇ ਤੇ ਹੈਗਾ ਕੋਈ ਦੋਸ਼, ਉਹ ਭੇਜਣ, ਲਿਖ ਕੇ ਭੇਜਣ ਵੀ ਤੇਰੇ ਖਿਲਾਫ ਇਹ ਦੋਸ਼ ਹੈ, ਅਸੀਂ ਇਸ ਬਾਰੇ ਪੁੱਛਗਿੱਛ ਕਰਨੀ ਹੈ। ਨਥਿੰਗ, ਕੁਝ ਵੀ ਨਹੀਂ ਉਸ ਨੋਟਿਸ 'ਚ। ਤਾਂ ਇਹਦਾ ਕੀ ਮਤਲਬ ਹੋਇਆ? ਇਹ ਇਲੀਗਲੀ ਹੋਇਆ, ਇਹ ਗੈਰ ਕਾਨੂੰਨੀ ਹੋਇਆ ਨੋਟਿਸ। ਮੇਰੇ ਤੇ ਕੋਈ ਇਲਜ਼ਾਮ ਹੈ, ਉਹਦਾ ਲਿਖਿਆ ਜਾਊਗਾ ਕਿ ਭਾਈ ਤੇਰੇ ਖਿਲਾਫ ਇਹ ਇਲਜ਼ਾਮ ਹੈ, ਅਸੀਂ ਪੁੱਛਗਿੱਛ ਕਰਨਾ ਚਾਹੁੰਦੇ ਹਾਂ। ਪਰ ਉਹਨਾਂ ਨੇ ਕਦੇ ਵੀ ਇਲਜ਼ਾਮ ਦਿਖਾ ਕੇ ਨੋਟਿਸ ਨਹੀਂ ਦਿੱਤੇ ਔਰ ਸਿਰਫ ਬੁਲਾ ਕੇ ਬਾਅਦ ਚ ਅਰੈਸਟ ਪਾ ਦਿੰਦੇ ਆ। ਇੱਕ ਬਹੁਤ ਵਧੀਆ ਤਰੀਕਾ ਹੈ।
ਤਾਂ ਕਹਿ ਸਕਦੇ ਹਾਂ ਕਿ ਰਾਜਨੀਤੀ ਵੀ ਹੋ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਵੀ ਨੇੜੇ ਨੇ ਫਿਰ।
ਪੱਕਾ, ਇਹ ਸਾਰੀ ਗੇਮ ਹੀ ਰਾਜਨੀਤੀ ਦੀ ਹੈ, ਇਹ ਸਾਰੀ ਗੇਮ ਹੀ ਰਾਜਨੀਤੀ ਦੀ ਹੈ, ਕਿਉਂਕਿ aam aadmi party ਦੇਖੋ ਚੜ੍ਹਾਅ ਵੱਲ ਹੈ, congress ਫੇਲੂਅਰ ਵੱਲ ਵੱਲ ਜਾ ਰਹੀ ਹੈ। congress ਤੋਂ ਬਾਅਦ aam aadmi party ਹੀ ਜੋ bjp ਦੇ ਰਸਤਿਆਂ ਵਿੱਚ ਰੋੜਾ ਹੈ, ਜੋ ਟੱਕਰ ਦੇ ਸਕਦੀ ਹੈ bjp ਨੂੰ, ਔਰ bjp ਦੀਆਂ ਜਿਹੜੀਆਂ ਬੁਰਾਈਆਂ ਹੈ, bjp 'ਚ ਜੋ ਘਪਲੇ ਹੈ, ਜਿਵੇਂ ਉਹਨਾਂ ਨੇ ਬਾਕੀ ਪਾਰਟੀਆਂ ਤੋਂ ਬਾਕੀ ਜਿਹੜੇ ਕਰਪਟ ਪਰਸਨ ਸੀਗੇ ਲੈ ਕੇ ਉਹ ਦੁੱਧ ਨਾਲ ਸਾਫ਼ ਕਰਤੇ, ਔਰ ਜਿਹੜੇ ਓਨੈਸਟ ਹੈ ਉਹਨਾਂ ਨੂੰ ਉਹ ਕਰਪਟ ਬਣਾ ਰਹੇ ਹੈ। ਇਸ ਤੋਂ ਹੋਰ ਕੀ ਸਿੱਧ ਹੋਊਗਾ ਜੀ? ਇਸ ਤੋਂ ਜ਼ਿਆਦਾ ਕੀ ਸਿੱਧ ਹੋਊਗਾ ਕਿ ਸ਼ਰੇਆਮ ਧੱਕਾ ਹੋ ਰਿਹਾ ਹੈ, ਸ਼ਰੇਆਮ ਡਿਕਟੇਟਰਸ਼ਿਪ ਵੱਲ bjp ਜਾ ਰਹੀ ਹੈ। bjp ਉਹਨਾਂ ਨੂੰ ਸਾਫ਼ ਸਮਝਦੀ ਹੈ, ਜਿਹੜੇ ਉਹਦੇ ਕੋਲੇ ਆ ਜਾਣਗੇ, ਜਿਹੜੇ ਨਹੀਂ ਆਉਂਦੇ ਉਹ ਅੰਦਰ ਦਾ ਰਸਤਾ ਦੇਖਣ, ਤਾਂ ਕਿ ਕਿਸੇ ਵੀ ਤਰੀਕੇ ਨਾਲ bjp ਚਾਹੁੰਦੀ ਹੈ ਕਿ ਅਸੀਂ ਹਰ ਸੂਬੇ 'ਚ ਇਲੈਕਸ਼ਨ ਜਿੱਤ ਲਈਏ। punjab 'ਚ ਜਿਹੜਾ ਹੈਗਾ aam aadmi party ਦੇ ਜ਼ੋਰ ਨੂੰ ਖਤਮ ਕਰਨ ਲਈ, ਕੇਜਰੀਵਾਲ ਦਾ ਜ਼ੋਰ ਜਿਹੜਾ ਹਿੰਦੁਸਤਾਨ 'ਚ ਚੱਲਣਾ ਸ਼ੁਰੂ ਹੋਇਆ, ਕੇਜਰੀਵਾਲ ਦਾ ਨਾਂ ਚੱਲਣਾ, ਉਸ ਨੂੰ ਖਤਮ ਕਰਨ ਲਈ ਕੇਜਰੀਵਾਲ ਨੂੰ ਅੰਦਰ ਦੇਣ ਦੀ ਹੀ ਨੀਅਤ ਹੈ। ਹਾਲਾਂਕਿ ਉਹਦੇ ਖਿਲਾਫ ਕੋਈ ਵੀ ਕਿਸੇ ਕਿਸਮ ਦਾ ਕਰਪਸ਼ਨ ਦਾ ਇਲਜ਼ਾਮ ਦਾ ਕੋਈ ਵੀ ਸਬੂਤ ਨਹੀਂ ਹੈ bjp ਕੋਲ।
ਪਰ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਵੀ ਇਹੀ ਕਹਿ ਰਹੇ ਨੇ, ਕਹਿੰਦੇ ਇੱਕ ਰੁਪਏ ਦਾ ਵੀ ਜਿਹੜਾ ਹਜੇ ਤੱਕ ਘੁਟਾਲਾ ਸਾਹਮਣੇ ਨਹੀਂ ਆਇਆ। ਸੋ ਲਗਾਤਾਰ ਗ੍ਰਿਫਤਾਰੀਆਂ ਵੀ ਹੋਈਆਂ ਨੇ। aam aadmi party ਜਿਹੜੇ ਵੱਡੇ ਵੱਡੇ ਜਿਹੜੇ ਦਿੱਗਜ ਨੇਤਾ ਸੀਗੇ, ਸੰਜੇ ਸਿੰਘ ਲਾ ਲਓ ਜਾਂ ਮਨੀਸ਼ ਸਿਸੋਦੀਆ, ਵਿਜੇ ਨਾਇਰ, ਤਾਂ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਫਿਰ ਲਗਾਤਾਰ ED ਦੇ ਜਿਹੜੇ ਸੰਮਣ ਆਉਣਾ ਉਸ ਤੋਂ ਬਾਅਦ ਵੀ ਅਰਵਿੰਦ ਕੇਜਰੀਵਾਲ ਨੂੰ, ਤਾਂ ਕੀ ਲੱਗਦਾ ਫਿਰ ਵੀ ਜਦੋਂ ਕੁਝ ਮਿਲਿਆ ਹੀ ਨਹੀਂ ਤਾਂ ਫਿਰ ਲਗਾਤਾਰ ਇਹ ਛਾਪੇਮਾਰੀ ਕਿਉਂ?
ਇਹ ਚੌਂਕੜੀ ਸਾਰੀ ਜਿਹੜੀ ਹੈਗੀ, ਹੁਣ ਅਰਵਿੰਦ ਕੇਜਰੀਵਾਲ ਕੱਦ ਕੱਢੀ ਖੜਿਆ, ਉਹ ਅੰਦਰ ਹੈ ਨਾ, ਉਹ ਵੀ bjp ਦੇ ਅਗੇਂਸਟ ਸੀਗੇ, ਉਹ bjp 'ਚ ਸ਼ਾਮਲ ਨਹੀਂ ਹੋਏ। ਉਹਨਾਂ 'ਤੇ ਇੱਕ ਦਬਾਅ ਪਾਇਆ ਗਿਆ ਸੀਗਾ ਕਿ bjp 'ਚ ਸ਼ਾਮਲ ਹੋ ਜਾਓ, ਉਹ ਸਾਫ਼ ਹੋ ਜਾਂਦੇ, ਲੇਕਿਨ ਉਹਨਾਂ ਨੇ ਸਾਫ਼ ਇਨਕਾਰ ਕੀਤਾ। ਉਹਨਾਂ ਨੇ ਓਨੈਸਟੀ ਨੂੰ ਤਰਜੀਹ ਦਿੱਤੀ ਹੈ, ਇਸ ਕਰਕੇ ਵਿਚਾਰੇ ਅੰਦਰ ਹੈ। ਹੁਣ ਇਹ ਚਾਹੁੰਦੇ ਆ ਵੀ ਅਰਵਿੰਦ ਕੇਜਰੀਵਾਲ ਦਾ ਨਾਂ ਤਾਂ ਕਿਤੇ ਡਾਊਨ ਨਹੀਂ ਹੋਇਆ ਉਹਨਾਂ ਨੂੰ ਅੰਦਰ ਕਰਨ ਨਾਲ। ਹਿੰਦੁਸਤਾਨ ਦੇ ਅੰਦਰ ਅਰਵਿੰਦ ਕੇਜਰੀਵਾਲ ਹਰ ਸੂਬੇ 'ਚ ਹੈ ਅੱਜ, ਫਿਰ ਉਹਨਾਂ ਨੂੰ ਹੋਰ ਕੋਈ ਰਾਹ ਹੀ ਨਹੀਂ ਹੈ ਵੀ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਨ ਤੋਂ ਬਗੈਰ ਰਾਹ ਨਹੀਂ ਹੈ ਆਪਣੇ ਆਪ ਨੂੰ ਉੱਪਰ ਚੱਕਣ ਵਾਸਤੇ। ਇਸ ਕਰਕੇ ਉਹ ਵਾਰ-ਵਾਰ ਨੋਟਿਸ ਭੇਜ, ਸੰਮਣ ਭੇਜ ਰਹੇ ਹੈ, ਅਰਵਿੰਦ ਕੇਜਰੀਵਾਲ ਜਾਏ ED ਕੋਲੇ, ED ਚੱਕ ਕੇ ਉਹਨੂੰ ਅੰਦਰ ਦੇ ਦੇ ਬਿਨਾਂ ਕਿਸੇ ਸਬੂਤ ਤੋਂ।
ਤਾਂ ਇਸ ਤਰ੍ਹਾਂ ਲੀਗਲੀ ਹੈ ਕਿ ED, ਜਿਸ ਤਰ੍ਹਾਂ ਗੱਲਾਂ ਚੱਲ ਰਹੀਆਂ ਨੇ ਕਿ ਹਾਂ ਜਦੋਂ ਉਹ ਗੱਲਬਾਤ ਕਰਨ ਜਾਣ ਉੱਥੇ, ਉਹਨਾਂ ਨੂੰ ਉਹਨਾਂ ਤੋਂ ਅਰਵਿੰਦ ਕੇਜਰੀਵਾਲ ਤੋਂ ਕੁਐਸਚਨ ਮਾਰਕ ਹੋਏ, ਤਾਂ ED ਕੋਲ ਇੰਨੀ ਪਾਵਰ ਹੈ ਕਿ ਉਹ ਉਹਨਾਂ ਨੂੰ ਅੰਦਰ ਦੇ ਸਕਦੀ ਹੈ?
ED ਜਿਹੜੀ ਹੈਗੀ ਹੈ ਉਹ ਇੱਕ ਡਰਾਮਾ ਕਰੂਗੀ, ਕੁਐਸਚਨ ਬਣਾ ਕੇ ਆਪਣੇ ਐ ਜੀ ਐ ਜੀ, ਉਸ ਤੋਂ ਬਾਅਦ ਉਹਨਾਂ ਨੇ ਕਹਿਣਾ ਜੀ ਇਹਨਾਂ ਨੂੰ ਅੰਦਰ ਦੇ ਦਿਓ। ਬਿਲਕੁਲ, ਕਿਉਂਕਿ ਇੱਕ ਘਪਲਾ ਬਣਾ ਤਿਆ, ਸ਼ਰਾਬ ਘਪਲਾ ਹੈ ਜੀ, ਉਹਦੇ 'ਚ ਰਿਕਵਰੀ ਤਾਂ ਦਿਖਾਓ ਕਿਹਦੇ ਕੋਲੋਂ, ਪੈਸਾ ਕਿੱਥੇ ਗਿਆ, ਇਹਨਾਂ ਕੋਲੋਂ ਕਿਸੇ ਕੋਲੋਂ ਰਿਕਵਰੀ ਹੋਈ ਹੈ? ਉਸੇ ਘਪਲੇ 'ਚ ਅਰਵਿੰਦ ਕੇਜਰੀਵਾਲ ਨੂੰ ਲਪੇਟ ਲਓ, ਉਹ ਤਾਂ ਕਿਸੇ ਦਾ ਵੀ ਨਾਂ ਲੈ ਦਿਓ, ਆਪਾਂ ਉਹਨੂੰ ਅੰਦਰ ਦੇ ਦਿੱਤਾ। ਮੁੜ ਕੇ ਜੀ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜ਼ਮਾਨਤ 'ਚ ਬ੍ਰੇਕਾਂ ਦਵਾ ਦੇਣੀਆਂ, ਬੰਦਾ ਅੰਦਰ ਰਹੂਗਾ, ਇਲੈਕਸ਼ਨ ਹੋ ਜਾਣਗੇ, ਬਾਹਰ ਕੱਢ ਦੇਣਗੇ, ਫਿਰ ਇਹਨਾਂ ਕੋਲੇ ਕੋਈ ਸਬੂਤ ਨਹੀਂ ਹੋਊਗਾ।
ਤਾਂ ਲੱਗਦਾ
ਬਸ ਇਹ ਹੈ ਖੇਲ।
ਤਾਂ ਲੱਗਦਾ ਮੁੱਖ ਨੇਤਾ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦੀ ਗ੍ਰਿਫਤਾਰੀ ਤੇ ਲੱਗਦਾ ਕਿ ਜਿਹੜੇ aam aadmi party ਦੇ ਹੋਰ ਵੀ ਵਰਕਰਸ ਨੇ ਜਾਂ ਉਹਨਾਂ ਦੇ ਜਿਹੜੇ ਚਾਹਵਾਨ ਨੇ, ਕਿਉਂਕਿ ਇੱਕ ਆਪਾਂ ਕਹਿ ਲਈਏ ਇੱਕ ਬਹੁਤ ਵੱਡੇ ਲੀਡਰ ਹੈ ਭਾਰਤ ਦੇ ਇਸ ਟਾਈਮ ਅਰਵਿੰਦ ਕੇਜਰੀਵਾਲ, ਸੋ ਲੱਗਦਾ ਕਿ ਉਹਨਾਂ ਤੇ ਵੀ ਕੀ ਕੀ ਫਰਕ ਪਊਗਾ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ?
ਦੇਖੋ, bjp ਇੱਥੇ ਹੀ ਸਭ ਤੋਂ ਬੜੀ ਗਲਤੀ ਕਰੂਗੀ। ਅਗਰ ਅਰਵਿੰਦ ਕੇਜਰੀਵਾਲ ਨੂੰ ਅੰਦਰ ਦੇ ਦਿੰਦੀ ਹੈ ਤਾਂ ਇਲੈਕਸ਼ਨ ਦਾ ਮਾਹੌਲ ਹੀ ਹੋਰ ਬਣ ਜਾਊਗਾ। ਅੱਜ ਜਨਤਾ aam aadmi party ਨਾਲ ਹੈ, ਹਰ ਆਪਣੇ ਆਪ ਨੂੰ aam aadmi party ਸਮਝਦਾ ਹੈ, ਔਰ ਇੱਕ ਤੁਹਾਡੇ ਸਾਹਮਣੇ ਹੈ, ਅਰਵਿੰਦ ਕੇਜਰੀਵਾਲ ਨੂੰ ਅੰਦਰ ਦੇਣਾ ਹੀ bjp ਨੂੰ ਘਾਤਕ ਹੋਊਗਾ। ਔਰ ਇਕੱਲੇ punjab ਜਾਂ ਜਿੱਥੇ ਇਹਨਾਂ ਦੀ ਦਿੱਲੀ ਨਹੀਂ, ਪੂਰੇ ਹਿੰਦੁਸਤਾਨ ਦੇ ਅੰਦਰ ਇੱਕ ਰੈਵੋਲਿਊਸ਼ਨਰੀ ਸਟੈਪ ਆਊਗਾ ਅਗਰ ਅਰਵਿੰਦ ਕੇ ਅਰਵਿੰਦ ਕੇਜਰੀਵਾਲ ਨੂੰ ਅੰਦਰ ਦਿੰਦੇ।